ਗਰਮੀ, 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 ਹਾਏ ਗਰਮੀ, ਪਰ ਕਿਚਨ ਚੋਂ ਖਹਿੜਾ ਨਹੀਂ ਛੁੱਟਣਾ ਆਪਣਾ। ਤੇ ਗਰਮੀ ਚਾਹੇ ਜਿੰਨੀ ਮਰਜ਼ੀ ਹੋਵੇ, ਕੋਈ ਰੈਸਟ ਨਹੀਂ ਕਿਚਨ ਦੇ ਕੰਮ ਤੋਂ। ਚਲੋ ਜੀ, ਜ਼ਿਆਦਾ ਗੱਲਾਂ ਨਾ ਕਰਦੇ ਹੋਈਏ, ਸਤਿ ਸ਼੍ਰੀ ਅਕਾਲ ਪ੍ਰਵਾਨ ਕਰਿਓ ਜਿੰਨੇ ਵੀ ਮੇਰੇ ਭੈਣ ਭਰਾ ਵੱਡੇ ਨੇ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਆਪਾਂ ਲੱਗੇ ਸੀ ਅੱਜ ਡਿਫਰੈਂਟ ਜਿਹੇ ਤਰੀਕੇ ਨਾਲ ਪੁਲਾਓ ਬਣਾਉਣ। ਸੋਚਿਆ ਇੱਕ ਚੀਜ਼ ਖਾ ਕੇ ਬੱਚੇ ਬੋਰ, ਇੱਕ ਤਾਂ ਗਰਮੀਆਂ ਦੇ ਵਿੱਚ ਜਿਹੜੇ ਰਾਈਸ ਨੇ ਉਹ ਡਾਈਜੈਸਟ ਜਲਦੀ ਹੋ ਜਾਂਦੇ ਆ ਤੇ ਇੱਕ ਬਣਾਉਣੇ ਵੀ ਈਜ਼ੀ ਨੇ, ਠੀਕ ਹੈ ਨਾ? ਤੇ ਇੰਨੇ ਵੀ ਈਜ਼ੀ ਨਾ ਲਾਈਟਲੀ ਲੈ ਲਿਓ, ਜਾਣੀ ਮਿਹਨਤ ਦਾ ਥੋੜ੍ਹੀ ਜਿਹੀ ਹੱਥ ਹਿਲਾਉਣਾ ਹੀ ਪੈਣਾ ਆਪਾਂ ਨੂੰ। ਲਓ ਜੀ, ਆਇਲ ਹੋ ਗਿਆ ਆਪਣਾ ਗਰਮ, ਇਹਦੇ ਵਿੱਚ ਜਾਣਗੇ ਆਪਣੇ ਖੜੇ ਮਸਾਲੇ। ਇੱਕ ਵਾਰੀ ਝਾਤੀ ਮਾਰ ਲਓ। ਜਵਿੱਤਰੀ, ਕਾਲੀ ਮਿਰਚ, ਲੌਂਗ, ਦੋ ਵੱਡੀਆਂ ਇਲਾਇਚੀਆਂ ਕੁੱਟੀਆਂ ਹੋਈਆਂ, ਤੇਜ਼ ਪੱਤਾ, ਦਾਲਚੀਨੀ ਤੇ ਜੀਰਾ। ਲਓ ਜੀ, ਇਹਨਾਂ ਨੂੰ ਵਿੱਚ ਡੁਬੋ ਦਈਏ ਤੇਲ ਦੇ ਆਪਾਂ, ਇਹਨਾਂ ਨੂੰ ਪੱਕਣ ਦਈਏ ਥੋੜ੍ਹਾ ਜਿਹਾ। ਲਓ ਜੀ, ਜੀਰੇ ਵਗੈਰਾ ਨੇ ਤਾਂ ਉਹਦੇ ਛੜੱਪੇ ਜਿਹੇ ਮਾਰ ਲਏ, ਜਿੰਨਾ ਕੁ ਪੱਕਣਾ ਸੀ ਪੱਕ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ਾਂ ਦੀਆਂ ਸਲਾਈਸਿਸ ਐਡ ਕਰ ਦਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਜਾਊ ਅਦਰਕ ਤੇ ਹਰੀ ਮਿਰਚ ਕੁੱਟੀ ਹੋਈ। ਕੁੱਟਣ ਦਾ ਇੱਕ ਰੀਜ਼ਨ ਹੋਰ ਵੀ ਆ, ਸਵਾਦ ਤਾਂ ਹੁੰਦਾ ਹੀ ਹੁੰਦਾ, ਜਿਹੜੀ ਮਿਰਚ ਅੱਜ ਕੱਲ੍ਹ ਕੌੜੀ ਬੜੀ ਆਉਣ ਲੱਗ ਗਈ, ਜਦੋਂ ਮੂੰਹ 'ਚ ਆਉਂਦੀ ਆ, ਓਏ ਹੋਏ ਹੋਏ ਹੋਏ, ਜਿਹੜੇ ਤਾਂ ਸ਼ੌਕੀਨ ਨੇ ਉਹ ਤਾਂ ਲੈਂਦੇ ਆ ਖਾ, ਤੇ ਮੇਰੇ ਵਰਗੀ ਦਾ ਤਾਂ ਧੂੰਆਂ ਨਿਕਲ ਜਾਂਦਾ, ਇੰਨੀ ਕੌੜੀ ਹੁੰਦੀ ਹੈ। ਇਸ ਕਰਕੇ ਇਹਦੀ ਕੁੜੱਤਣ ਘੱਟ ਜਾਂਦੀ ਆ, ਬੀ ਕੁੱਟੇ ਜਾਂਦੇ ਆ ਨਾ, ਇਸ ਕਰਕੇ। ਇਹਨਾਂ ਨੂੰ ਥੋੜ੍ਹਾ ਪਕਾਵਾਂਗੇ ਆਪਾਂ। ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਪਿੰਕ ਹੋ ਗਏ, ਉਸ ਟਾਈਮ ਤੇ ਆਪਾਂ ਆਲੂ ਪਾ ਦੇਣੇ ਆ। ਲਓ ਜੀ, ਅੱਜ ਮੈਂ ਲੰਬੀਆਂ ਸਲਾਈਸਿਸ ਬਣਾਈਆਂ ਨੇ ਆਲੂਆਂ ਦੀਆਂ ਵੀ। ਇਹਨਾਂ ਨੂੰ 2 ਕੁ ਮਿੰਟ ਪਕਾ ਲੈਣਾ ਪਿਆਜ਼ਾਂ ਦੇ ਨਾਲ ਹੀ, ਨਾਲ ਹੀ ਆਪਣਾ ਅਦਰਕ ਤੇ ਹਰੀ ਮਿਰਚ ਪੱਕ ਜਾਣੀ ਹੈ ਤੇ ਨਾਲੇ ਮਸਾਲੇ ਨੇ ਜਿਹੜੇ, ਇਹਨਾਂ ਦਾ ਫਲੇਵਰ ਵੀ ਵਿੱਚ ਐਡ ਹੋ ਜੂ ਇਹਨਾਂ ਦੇ। ਠੀਕ ਹੈ ਜੀ, 2 ਕੁ ਮਿੰਟ ਪਕਾਉਣੇ ਆ ਆਲੂਆਂ ਨੂੰ ਆਪਾਂ। ਲਓ ਜੀ, 2-3 ਮਿੰਟ ਆਲੂ ਪਕਾ ਲਏ ਆਪਾਂ। ਹੁਣ ਬੋਇਲ ਕੀਤੀਆਂ ਹੋਈਆਂ ਇਹਦੇ ਵਿੱਚ ਗਾਜਰ ਤੇ ਮਟਰ, ਇਹਨਾਂ ਨੂੰ ਬੋਇਲ ਕਰ ਲਿਆ ਸੀ ਮੈਂ। ਗਾਜਰਾਂ ਵੀ ਅੱਜ ਲੰਬੀਆਂ ਸਲਾਈਸਿਸ ਦੇ ਅੰਦਰ ਦੀਆਂ ਕੱਟੀਆਂ ਨੇ ਆਪਾਂ। ਇਹਨਾਂ ਨੂੰ ਕਰ ਲਾਂਗੇ ਮਿਕਸ। ਚਲੋ ਜੀ, ਇਹ ਤਾਂ ਹੋ ਗਏ ਮਿਕਸ। ਹੁਣ ਆਪਾਂ ਆਪਣੇ ਮਸਾਲੇ ਐਡ ਕਰ ਦਾਂਗੇ ਬੇਸਿਕ ਜਿਹੜੇ ਹੈਗੇ ਨੇ। ਨਮਕ ਸਵਾਦ ਦੇ ਹਿਸਾਬ ਨਾਲ ਆਪਣਾ, ਇਹਦੇ ਵਿੱਚ ਜਾਊਗੀ ਹਲਦੀ, ਥੋੜ੍ਹਾ ਜਾਊਗਾ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਕੁੱਟੀ ਹੋਈ ਲਾਲ ਮਿਰਚ ਥੋੜ੍ਹੀ ਜਿਹੀ, ਲਿਟਲ ਬਿਟ, ਕਿਉਂਕਿ ਹਰੀ ਮਿਰਚ ਬੜੀ ਕੌੜੀ ਹੈ। ਨਮਕ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਚਲੋ ਜੀ, ਇਹਨਾਂ ਨੂੰ ਕਰ ਲਾਂਗੇ ਮਿਕਸ ਆਪਾਂ। ਲਓ ਜੀ, ਮਸਾਲੇ ਵੀ ਆਪਣੇ ਪੱਕ ਗਏ। ਹੁਣ ਰਾਈਸ ਐਡ ਕਰ ਦਾਂਗੇ ਆਪਣੇ ਚਾਵਲ। ਮੈਂ ਲਿਆ ਸੀ ਇੱਕ ਗਲਾਸ ਚੌਲਾਂ ਦਾ।
ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ, ਇੱਕ ਦਾ ਡੇਢਾ ਪਾਈਦਾ। ਜੇ ਤੁਸੀਂ ਨਾ ਚੌਲ ਭਿਉਂਤੇ ਹੋਣ, ਫਿਰ ਥੋੜ੍ਹਾ ਜ਼ਿਆਦਾ ਪਾ ਲਓ। ਮੈਂ ਭਿਉਂ ਕੇ ਰੱਖੇ ਸੀ ਚੌਲ, ਇਸ ਕਰਕੇ 1.5, 1.75 ਗਲਾਸ ਪਾਉਂਗੀ। ਤੇ ਹੁਣ ਆਪਣਾ ਜਿਹੜਾ ਟਵਿਸਟ ਆਉਣਾ, ਨਾਲ ਜਾਣੇ ਆ ਆਪਣੇ ਟਮਾਟਰ ਤੇ ਬੀਟਰੂਟ। ਇਹ ਜਾਣਾ ਅੱਜ ਫਿਰ ਚੌਲ ਬਣਦੇ ਦੇਖਿਓ ਤੁਸੀਂ। ਤੇ ਨਾਲ ਜਾਣਗੀਆਂ ਆਪਣੀਆਂ, ਉਹ ਬਾਅਦ ਚੋਂ ਪਾਉਂਦੇ ਆ, ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ ਨਾਲ, ਹਲਕਾ ਹਲਕਾ ਇੱਦਾਂ ਇੱਦਾਂ, ਬਸ ਜ਼ਿਆਦਾ ਨਹੀਂ, ਇੱਦਾਂ ਮਿਕਸ ਕਰ ਦੇਣਾ, ਠੀਕ ਹੈ ਜੀ। ਤੇ ਹੁਣ ਇਹਦੇ ਉੱਤੇ ਆਪਾਂ ਧੋਤਾ ਹੋਇਆ ਪੁਦੀਨਾ ਸਵਾਰ ਕੇ ਆਪਣਾ ਇਹਦੀਆਂ ਡੰਡੀਆਂ ਸਮੇਤ ਚੰਗੀ ਤਰ੍ਹਾਂ ਨਾਲ ਇਹ ਰੱਖ ਦੇਣਾ। ਲਓ ਜੀ, ਇਹ ਹੋ ਗਿਆ। ਤੇ ਸੈਂਟਰ ਦੇ ਵਿੱਚ ਇੱਕ ਨਿੰਬੂ ਅੱਧਾ, ਇਹਨੂੰ ਕੱਟ ਲੈਣਾ ਔਰ ਇਹਦੇ ਬੀਜ ਕੱਢ ਦੇਣੇ ਆ, ਜਿਹੜੇ ਬੀਜ ਨੇ ਉਹ ਰਿਮੂਵ ਕਰ ਦੇਣੇ ਆ। ਤੇ ਲਓ ਜੀ, ਹੁਣ ਇਹਨੂੰ ਆਪਾਂ ਦੇਣਾ ਢੱਕ ਲੋ ਫਲੇਮ ਤੇ ਕਰਕੇ। ਲਓ ਜੀ, ਹੁਣ ਇਹਦੇ ਤੇ ਲਗਾ ਦੇਣਾ ਆਪਾਂ ਢੱਕਣ। ਲਓ ਜੀ, ਗੈਸ ਆਪਾਂ ਕਰਤੀ ਸਲੋ। ਇਹਨੂੰ ਹੁਣ ਪੱਕਣ ਦੇਵਾਂਗੇ ਚੌਲਾਂ ਨੂੰ, ਫਿਰ ਤੁਹਾਨੂੰ ਇਹਦਾ ਰੰਗ ਦਿਖਾਉਂਦੇ ਆ ਵੀ ਕਿੱਦਾਂ ਦੇ ਬਣੇ ਆ ਰਾਈਸ ਆਪਣੇ। ਲਓ ਜੀ, ਹੁਣ ਆਪਾਂ ਆਪਣੇ ਰਾਈਸ ਚੈੱਕ ਕਰ ਲੈਂਦੇ ਹਾਂ। ਵਾਓ, ਇਹ ਲਓ ਜੀ, ਇਹ ਬਣ ਚੁੱਕੇ ਨੇ। ਗੈਸ ਕਰ ਦਾਂਗੇ ਬੰਦ। ਇਹਨਾਂ ਨੂੰ ਇੱਦਾਂ ਹੀ ਥੋੜ੍ਹਾ ਜਿਹਾ 1-2 ਮਿੰਟ ਲਈ ਖੁੱਲ੍ਹੇ ਛੱਡਦੇ ਹਾਂ। ਇੱਧਰ ਆਪਾਂ ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਪਿਆਜ਼ ਨਾ ਬਣਾਈਏ ਪੁਲਾਓ ਦੇ ਨਾਲ। ਪਿਆਜ਼ ਬਣਾਉਂਦੇ ਆ, ਪਿਆਜ਼ਾਂ ਦੀ ਚਟਨੀ ਤਿਆਰ ਕਰਦੇ ਆ ਪਹਿਲਾਂ। ਲਓ ਜੀ, ਧਨੀਆ ਤੇ ਪੁਦੀਨਾ ਹੋ ਗਿਆ ਆਪਣਾ। ਲੈਮਨ ਨੂੰ ਰੱਖ ਦਈਏ ਸਾਈਡ ਤੇ। ਤੇ ਆਹ ਆਪਾਂ ਖੀਰਾ ਲਿਆ, ਹਰੀ ਮਿਰਚ ਤੇ ਅੰਬੀ, ਕੱਚੀ ਅੰਬੀ, ਕੱਚਾ ਅੰਬ ਲੈ ਲਿਆ, ਇਹਦੇ ਪੀਸ ਜੇ ਕਰ ਲਏ। ਇਹਨਾਂ ਨੂੰ ਕਰਦੇ ਆ ਗ੍ਰਾਈਂਡ। ਇਹਦੇ ਵਿੱਚ ਹੁਣ ਥੋੜ੍ਹਾ ਚਾਟ ਮਸਾਲਾ ਜਾਊਗਾ ਤੇ ਨਾਲ ਜਾਊ ਸੇਂਧਾ ਨਮਕ ਤੇ ਕਾਲਾ ਨਮਕ। ਮਿਕਸ ਕਰਕੇ ਥੋੜ੍ਹਾ ਜਾਊਗਾ ਪਾਣੀ ਇਹਦੇ ਵਿੱਚ। ਲਓ ਜੀ, ਇਹਨੂੰ ਕਰਦੇ ਆ ਹੁਣ ਬਰੀਕ ਬਣਾਉਂਦੇ ਆ ਇਹਦੀ ਪਿਊਰੀ ਟਾਈਪ। ਲਓ ਜੀ, ਪਿਊਰੀ ਬਣ ਕੇ ਆਪਣੀ ਰੈਡੀ ਆ। ਲਓ ਜੀ, ਇਹ ਬਣ ਗਈ ਤੇ ਇਹਦੇ ਵਿੱਚ ਹਾਫ ਲੈਮਨ ਜੂਸ ਐਡ ਕਰ ਦਾਂਗੇ, ਠੀਕ ਹੈ ਜੀ। ਹੁਣ ਪਿਆਜ਼ ਮੇਰੇ ਫਰੀਜ਼ਰ 'ਚ ਰੱਖੇ ਹੋਏ ਨੇ ਠੰਡੇ ਹੋਣ ਲਈ, ਉਹ ਕੱਢਦੇ ਆ, ਪਾਣੀ 'ਚ ਡਿਪ ਕਰਕੇ ਰੱਖੇ ਹੋਏ ਨੇ। ਆਹ ਲਓ ਜੀ, ਠੀਕ ਹੈ ਜੀ। ਲਓ ਜੀ, ਪਿਆਜ਼ ਆਪਾਂ ਬਾਹਰ ਕੱਢ ਲਏ। ਵੈਸੇ ਤਾਂ ਇਕੱਲੇ ਇਕੱਲੇ ਹੋ ਹੀ ਗਏ ਲੱਛੇ ਜਿਹੇ, ਜੇ ਨਹੀਂ ਵੀ ਹੋਏ ਤਾਂ ਉਹਨਾਂ ਨੂੰ ਵਿੱਚੋਂ ਇੱਕ ਦੋ ਨੂੰ ਕੱਢ ਵੀ ਲਓ ਤੁਸੀਂ, ਹੈ ਨਾ, ਬਣਾ ਲਓ। ਇਹਨਾਂ ਦਾ ਪਾਣੀ ਕਰ ਦਿੰਦੇ ਆ ਡਰੇਨ ਆਪਾਂ। ਲਓ ਜੀ, ਪਾਣੀ ਆਪਾਂ ਕਰਤਾ ਇਹਨਾਂ ਦਾ ਡਰੇਨ ਸਾਰਾ। ਇਹਨਾਂ ਨੂੰ ਇੱਕ ਬੋਲ 'ਚ ਪਾ ਲਾਂਗੇ।
ਤੇ ਇਹਦੇ ਵਿੱਚ ਹੁਣ ਆਪਾਂ ਕਰਾਂਗੇ ਆਪਣੀ ਜਿਹੜੀ ਗ੍ਰੀਨ ਚਟਨੀ ਬਣਾਈ ਆ, ਉਹ ਐਡ। ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲਾਂਗੇ ਕਿਸੇ ਫੋਰਕ ਦੀ ਹੈਲਪ ਨਾਲ ਮਿਕਸ। ਲਓ ਜੀ, ਇਹਨਾਂ ਨੂੰ ਕਰ ਲਿਆ ਆਪਾਂ ਮਿਕਸ ਚੰਗੀ ਤਰ੍ਹਾਂ ਨਾਲ। ਇਹਨਾਂ ਨੂੰ ਇਦਾਂ ਹੀ ਮਿਕਸ ਕਰਕੇ 5-4 ਮਿੰਟ ਰੱਖ ਦਾਂਗੇ ਤੇ ਨਾਲ ਹੀ ਰਾਈਸ ਦੇ ਇਹ ਸਰਵ ਕਰਾਂਗੇ। ਠੀਕ ਹੈ ਜੀ। ਲਓ ਜੀ, ਗ੍ਰੀਨ ਚਟਨੀ ਵਾਲੇ ਆਪਣੇ ਲੱਛਾ ਪਿਆਜ਼ ਬਣ ਕੇ ਰੈਡੀ ਨੇ। ਲਓ, ਹੁਣ ਰਾਈਸ ਹਿਲਾ ਕੇ ਦੇਖ ਲਈਏ ਆਪਾਂ। ਆਓ ਹੋ ਹੋ ਹੋ, ਵਾਓ! ਲਓ ਜੀ, ਜਿਹੜਾ ਬੀਟਰੂਟ ਆ ਨਾ, ਬਹੁਤ ਹੈਲਦੀ ਚੀਜ਼ ਆ ਇਹ। ਕਿੰਨਾ ਕੁਛ ਇਹ ਬੋਡੀ 'ਚ ਪੂਰਾ ਕਰਦਾ ਹਨਾ। ਤੇ ਇਹਨੂੰ ਤੁਸੀਂ ਯਾਰ ਬੋਇਲ ਨਾ ਕਰਿਆ ਕਰੋ। ਬੋਇਲ ਕਰਕੇ ਇਹਦੇ ਸਾਰੇ ਤੱਤ ਖਤਮ ਹੋ ਜਾਂਦੇ ਆ। ਜਦੋਂ ਵੀ ਤੁਸੀਂ ਇਹਨੂੰ ਵਰਤਣਾ, ਉਦੋਂ ਤੁਸੀਂ ਇਹਦੀ ਸਕਿਨ ਆਲੂ ਵਾਂਗੂ ਲਾਹੋ। ਇਹ ਤਾਂ ਬੜਾ ਨਰਮ ਜਿਹਾ ਵਿਚਾਰਾ, ਸੌਫਟ ਜਿਹਾ ਹੁੰਦਾ ਹਨਾ। ਤੇ ਉਹਦੇ ਕੱਦੂਕਸ ਕਰਕੇ ਪਾਣੀ ਨਿਚੋੜ ਲਓ ਕਿਸੇ ਕੱਪੜੇ ਦੀ ਹੈਲਪ ਨਾਲ, ਗ੍ਰਾਈਂਡ ਕਰ ਲਓ ਉਹਨੂੰ ਬਰੀਕ ਕੱਟ ਕੇ, ਪਰ ਬੋਇਲ ਨਾ ਕਰਿਆ ਕਰੋ ਕਿਉਂਕਿ ਉਹਦੇ ਸਾਰੇ ਤੱਤ ਵੇਸਟ ਹੋ ਜਾਂਦੇ ਆ। ਆਪਾਂ ਖਾਵਾਂਗੇ ਹੁਣ ਅੱਜ ਹੈਲਦੀ ਜਿਹਾ ਪੁਲਾਓ। ਲਓ ਜੀ, ਰੈਡੀ ਆ ਆਪਣਾ ਹੈਲਦੀ ਜਿਹਾ ਪੁਲਾਓ, ਨਾਲ ਚਟਨੀ ਵਾਲੇ ਲੱਛੇ ਪਿਆਜ਼। ਤੇ ਤੁਸੀਂ ਰਾਇਤਾ ਦਾ ਜਿਵੇਂ ਮਰਜ਼ੀ ਖਾ ਸਕਦੇ ਹੋ, ਪਰ ਅਸੀਂ ਇਹ ਇਕੱਲਾ ਖਾਵਾਂ, ਇੰਜੋਏ ਕਰਾਂਗੇ, ਕਿਉਂਕਿ ਇਸੇ ਕਰਕੇ ਸਾਰੀਆਂ ਸਬਜ਼ੀਆਂ ਐਡ ਕਰੀਦੀਆਂ ਨੇ ਕਿ ਇੱਕ ਹੈਲਦੀ ਪੁਲਾਓ ਬਣੇ, ਜਿਹੜਾ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਾ ਪਵੇ ਆਪਾਂ ਨੂੰ। ਦੱਸਿਓ ਜੀ ਫਿਰ ਗਰਮੀ ਦੇ ਵਿੱਚ ਇਹ ਤਰੀਕਾ ਕਿਵੇਂ ਲੱਗਿਆ ਔਰ ਕਿਵੇਂ ਲੱਗੇ ਆਪਣੇ ਪੁਲਾਓ ਬਣਾਉਣ ਦਾ ਤਰੀਕਾ। ਅੱਛੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪਿਆਰੇ ਜਿਹੇ ਦਿਓ ਕਮੈਂਟ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਇਦਾਂ ਹੀ ਗਰਮੀ ਦੇ ਵਿੱਚ ਚੱਲੂਗੀ Pehalwan Rasoi. ਧੰਨਵਾਦ ਵੀਡੀਓ ਦੇਖਣ ਦੇ ਲਈ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।